ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ positive totke ਉੱਪਰ। ਦੋਸਤੋ, ਜੇਕਰ ਅਚਾਨਕ ਤੁਹਾਡੇ ਰਿਸ਼ਤਿਆਂ ਵਿੱਚ ਗਲਤਫਹਿਮੀਆਂ ਬਹੁਤ ਵੱਧ ਜਾਣ, ਪੈਸਾ ਆਉਂਦੇ ਆਉਂਦੇ ਰੁਕ ਜਾਵੇ, ਅਚਾਨਕ ਸਿਹਤ ਖਰਾਬ ਹੋਣ ਲੱਗ ਜਾਵੇ ਅਤੇ ਤੁਹਾਨੂੰ ਸਮਝ ਹੀ ਨਾ ਆਵੇ ਕਿ ਆਖਰ ਇਹ ਸਭ ਹੋ ਕੀ ਰਿਹਾ ਹੈ। ਜੇਕਰ ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਡੀ ਕਿਸਮਤ ਤੁਹਾਡਾ ਸਾਥ ਨਹੀਂ ਦੇ ਰਹੀ, ਤਾਂ ਤੁਹਾਨੂੰ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ 2 ਮਾਰਚ ਤੋਂ ਸ਼ੁੱਕਰ ਦੇਵ ਮੀਨ ਰਾਸ਼ੀ ਵਿੱਚ ਵਕਰ ਦ੍ਰਿਸ਼ਟੀ ਹੋਣ ਕਰਕੇ ਇਸ ਦਾ ਸਿੱਧਾ ਅਸਰ ਤੁਹਾਡੀ ਜ਼ਿੰਦਗੀ ਤੇ ਪੈਣ ਵਾਲਾ ਹੈ। ਇਸ ਨਾਲ ਬੰਦੇ ਦੇ ਪਸੰਦ, ਸ਼ੌਂਕ, ਸੁੰਦਰਤਾ ਅਤੇ ਪੈਸਿਆਂ ਤੇ ਵੀ ਅਸਰ ਪੈਂਦਾ ਹੈ। ਜੇਕਰ ਕਿਸੇ ਬੰਦੇ ਦੀ ਕੁੰਡਲੀ ਵਿੱਚ ਸ਼ੁੱਕਰ ਮਜ਼ਬੂਤ ਹੋਵੇ ਤਾਂ ਉਹ ਬੰਦਾ ਬਹੁਤ ਸੋਹਣਾ, ਆਰਥਿਕ ਤੌਰ ਤੇ ਬਹੁਤ ਪੈਸੇ ਵਾਲਾ ਤੇ ਰਿਸ਼ਤਿਆਂ ਨੂੰ ਨਿਭਾਉਣ 'ਚ ਬਹੁਤ ਸਫਲ ਰਹਿੰਦਾ ਹੈ। ਪਰ ਜੇਕਰ ਸ਼ੁੱਕਰ ਕਮਜ਼ੋਰ ਹੋਵੇ ਤਾਂ ਉਹ ਬੰਦਾ ਆਰਥਿਕ ਤੌਰ ਤੇ ਪੈਸਿਆਂ ਦੀ ਬਹੁਤ ਤੰਗੀ ਵਿੱਚ ਰਹਿੰਦਾ ਹੈ ਤੇ ਉਹਦੇ ਹਰ ਕੰਮ ਵਿੱਚ ਬਹੁਤ ਰੁਕਾਵਟਾਂ ਆਉਣ ਲੱਗਦੀਆਂ ਹਨ। ਪਰ ਚਿੰਤਾ ਨਾ ਕਰੋ, ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਰਾਸ਼ੀਆਂ ਨੂੰ ਇਸ ਬਦਲਾਵ ਤੋਂ ਸਭ ਤੋਂ ਜ਼ਿਆਦਾ ਫਾਇਦਾ ਹੋਵੇਗਾ ਤੇ ਕਿਹੜੀਆਂ ਰਾਸ਼ੀਆਂ ਨੂੰ ਬਹੁਤ ਜ਼ਿਆਦਾ ਸਾਵਧਾਨ ਰਹਿਣ ਦੀ ਲੋੜ ਹੈ ਅਤੇ ਇਸ ਤੋਂ ਬਚਣ ਦੇ ਉਪਾਅ ਕੀ ਕੀ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਮਾਤਾ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਹਮੇਸ਼ਾ ਹੀ ਬਣੀ ਰਹੇ ਤੇ ਤੁਹਾਡੇ ਘਰ ਕਦੇ ਵੀ ਸੁੱਖ, ਸ਼ਾਂਤੀ ਤੇ ਪੈਸੇ ਦੀ ਕਮੀ ਨਾ ਹੋਵੇ। ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ, ਕਿਉਂਕਿ ਇਹ ਜਾਣਕਾਰੀ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਸ਼ੁੱਕਰ ਦੇਵ ਦਾ ਮੀਨ ਰਾਸ਼ੀ ਵਿੱਚ ਵਕਰ ਹੋਣਾ ਕੀ ਹੁੰਦਾ ਹੈ, ਸਭ ਤੋਂ ਪਹਿਲਾਂ ਇਹ ਜਾਣਦੇ ਹਾਂ। ਮੀਨ ਰਾਸ਼ੀ ਵਿੱਚ ਸ਼ੁੱਕਰ ਦੇਵ ਉੱਚ ਰਾਸ਼ੀ ਦਾ ਹੁੰਦਾ ਹੈ, ਜਿਸ ਕਰਕੇ ਇਹ ਆਮ ਤੌਰ ਤੇ ਚੰਗੇ ਫਲ ਦਿੰਦੇ ਹਨ। ਪਰ ਜਦੋਂ ਇਹ ਵਕਰ ਹੁੰਦਾ ਹੈ ਤਾਂ ਇਸ ਦੀ ਸ਼ਕਤੀ ਉਲਟ ਹੋ ਜਾਂਦੀ ਹੈ। ਸ਼ੁੱਕਰ ਵਕਰੀ ਹੋਣ ਦਾ ਮਤਲਬ ਇਹ ਹੈ ਕਿ ਇਹ ਆਪਣੀ ਆਮ ਚਾਲ ਨਾਲੋਂ ਉਲਟਾ ਚੱਲਦਾ ਹੈ, ਜਿਸ ਕਰਕੇ ਬੰਦੇ ਨੂੰ ਪੈਸੇ ਦੀ ਤੰਗੀ, ਪਿਆਰ ਵਿੱਚ ਧੋਖਾ ਤੇ ਸ਼ਾਦੀਸ਼ੁਦਾ ਜ਼ਿੰਦਗੀ ਵਿੱਚ ਬਹੁਤ ਚੁਣੌਤੀਆਂ ਆ ਸਕਦੀਆਂ ਹਨ।
ਇਹ 2 ਮਾਰਚ 2025 ਤੋਂ ਵਕਰੀ ਹੋਣ ਵਾਲੇ ਹਨ ਅਤੇ ਕੁਝ ਹਫ਼ਤੇ ਤੱਕ ਇਸ ਦੀ ਗਤੀ ਸਿੱਧੀ ਨਹੀਂ ਹੋਵੇਗੀ, ਭਾਵ ਇਸ ਦੀ ਚਾਲ ਸਿੱਧੀ ਨਹੀਂ ਹੋਵੇਗੀ ਤੇ ਇਹਨਾਂ ਰਾਸ਼ੀ ਵਾਲਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਸਮੇਂ ਦੌਰਾਨ ਰਿਸ਼ਤਿਆਂ ਵਿੱਚ ਵਿਅਕਤੀ ਨੂੰ ਧੋਖੇ ਮਿਲ ਸਕਦੇ ਆ, ਪੈਸਿਆਂ ਦਾ ਨੁਕਸਾਨ ਵੀ ਹੋ ਸਕਦਾ ਵਾ ਤੇ ਇਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਵਾ। ਬੱਕਰੀ ਸ਼ੁੱਕਰ ਦੇ ਕਾਰਨ ਬੰਦਾ ਬਹੁਤ ਜ਼ਿਆਦਾ ਵਹਿਮਾਂ ਤੇ ਭਰਮਾਂ ਵਿੱਚ ਰਹਿ ਸਕਦਾ ਵਾ ਤੇ ਕੁਝ ਹਾਲਾਤਾਂ ਵਿੱਚ ਇਹ ਗਲਤ ਫੈਸਲੇ ਲੈਣ ਕਰਕੇ ਕਾਫੀ ਨੁਕਸਾਨ ਵੀ ਝੱਲ ਸਕਦਾ ਵਾ। ਪਰ ਇਹਨਾਂ 5 ਰਾਸ਼ੀ ਵਾਲਿਆਂ ਨੂੰ ਬਹੁਤ ਹੀ ਜ਼ਿਆਦਾ ਸਾਵਧਾਨ ਰਹਿਣ ਦੀ ਲੋੜ ਹੈ। ਨੰਬਰ 1, ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਨੂੰ ਆਰਥਿਕ ਤੌਰ ਤੇ ਹਾਨੀ ਹੋ ਸਕਦੀ ਹੈ, ਖਾਸ ਕਰਕੇ ਜੇਕਰ ਤੁਸੀਂ ਸ਼ੇਅਰ ਮਾਰਕੀਟ ਜਾਂ ਕਿਸੇ ਰਿਸਕੀ ਇਨਵੈਸਟਮੈਂਟ ਵਿੱਚ ਪੈਸਾ ਨਿਵੇਸ਼ ਕਰਦੇ ਹੋ ਤਾਂ। ਇਸ ਲਈ ਮੇਸ਼ ਰਾਸ਼ੀ ਵਾਲਿਆਂ ਨੂੰ ਆਪਣੇ ਪੈਸੇ ਨੂੰ ਇਨਵੈਸਟ ਸੋਚ ਸਮਝ ਕੇ ਕਰਨਾ ਚਾਹੀਦਾ ਹੈ, ਜਿਸ ਨਾਲ ਇਹ ਆਪਣੀ ਪੈਸੇ ਦੀ ਹੋਣ ਵਾਲੇ ਨੁਕਸਾਨ ਤੋਂ ਬਚ ਸਕਦੇ ਹਨ। ਸ਼ੁੱਕਰਦੇਵ ਦੇ ਮਾੜੇ ਪ੍ਰਭਾਵ ਕਰਕੇ ਮੇਸ਼ ਰਾਸ਼ੀ ਵਾਲਿਆਂ ਦੇ ਆਪਣੇ ਪਰਿਵਾਰ ਨਾਲ ਰਿਸ਼ਤੇ ਖਰਾਬ ਹੋ ਸਕਦੇ ਹਨ, ਜਿਸ ਕਰਕੇ ਇਹਨਾਂ ਦੇ ਦਿਮਾਗੀ ਪਰੇਸ਼ਾਨੀ ਬਣੀ ਰਹੇਗੀ, ਖਾਸ ਕਰਕੇ ਇਹਨਾਂ ਦੇ ਜੀਵਨ ਸਾਥੀ ਨਾਲ। ਇਸ ਲਈ ਇਹਨਾਂ ਨੂੰ ਆਪਣੀ ਭਾਵਨਾਵਾਂ ਤੇ ਕੰਟਰੋਲ ਰੱਖਣਾ ਚਾਹੀਦਾ ਹੈ। ਸ਼ੁੱਕਰਦੇਵ ਦੇ ਕਮਜ਼ੋਰ ਹੋਣ ਕਰਕੇ ਮੇਸ਼ ਰਾਸ਼ੀ ਦੇ ਖਰਚੇ ਵੀ ਵੱਧ ਸਕਦੇ ਹਨ, ਜਿਸ ਕਰਕੇ ਇਹਨਾਂ ਦਾ ਬਜਟ ਵੀ ਹਿੱਲ ਸਕਦਾ ਵਾ। ਇਹਨਾਂ ਨੂੰ ਪੈਸੇ ਦੀ ਤੰਗੀ ਵੀ ਆ ਸਕਦੀ ਆ, ਪਰ ਅੱਗੇ ਦੱਸੇ ਉਪਾਅ ਕਰਕੇ ਮੇਸ਼ ਰਾਸ਼ੀ ਵਾਲੇ ਲਾਭ ਲੈ ਸਕਦੇ ਹਨ। ਉਪਾਅ ਨੰਬਰ 1, ਘਰ ਵਿੱਚ ਤੁਲਸੀ ਦਾ ਪੌਦੇ ਲਗਾਓ, ਹਰ ਰੋਜ਼ ਇਸ ਨੂੰ ਪਾਣੀ ਦਿਓ, ਜਿਸ ਨਾਲ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹੇਗੀ। ਨੰਬਰ 2, ਸ਼ੁੱਕਰਵਾਰ ਨੂੰ ਮਾਤਾ ਲਕਸ਼ਮੀ ਜੀ ਦੀ ਪੂਜਾ ਕਰੋ ਤੇ ਮਾਤਾ ਲਕਸ਼ਮੀ ਜੀ ਦਾ ਮੰਤਰ ਓਮ ਸ਼੍ਰੀ ਮਹਾਲਕਸ਼ਮੀ ਨਮः ਦਾ ਜਪ 108 ਵਾਰ ਕਰੋ, ਜਿਸ ਨਾਲ ਤੁਹਾਡੇ ਜੀਵਨ ਵਿੱਚ ਹਰ ਕਾਮਯਾਬੀ ਤੁਹਾਨੂੰ ਮਿਲ ਜਾਵੇਗੀ। ਨੰਬਰ 2, ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਨੌਕਰੀ ਜਾਂ ਵਪਾਰ ਵਿੱਚ ਨਵੀਆਂ ਅਕਸਮਾਤ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਕਰਕੇ ਇਹਨਾਂ ਨੂੰ ਮਾਨਸਿਕ ਪਰੇਸ਼ਾਨੀ ਵੀ ਹੋ ਸਕਦੀ ਆ ਤੇ ਇਹ ਗਲਤ ਫੈਸਲੇ ਲੈ ਸਕਦੇ ਹਨ। ਨਾਲ ਹੀ ਸਿੰਘ ਰਾਸ਼ੀ ਵਾਲਿਆਂ ਨੂੰ ਚਮੜੀ ਦੇ ਸੰਬੰਧੀ ਰੋਗ ਵੀ ਹੋ ਸਕਦਾ ਵਾ। ਸਿੰਘ ਰਾਸ਼ੀ ਵਾਲਿਆਂ ਨੂੰ ਅੱਗੇ ਦੱਸੇ ਉਪਾਅ ਕਰਨੇ ਚਾਹੀਦੇ ਹਨ, ਜਿਸ ਨਾਲ ਇਹਨਾਂ ਦੇ ਜੀਵਨ ਨੂੰ ਕਾਫੀ ਪਰੇਸ਼ਾਨੀ ਖਤਮ ਹੋ ਜਾਵੇਗੀ। ਉਪਾਅ ਨੰਬਰ 1, ਸ਼ੁੱਕਰਵਾਰ ਨੂੰ ਚੌਲ ਤੇ ਦੁੱਧ ਦਾ ਦਾਨ ਕਰਨਾ ਸਿੰਘ ਰਾਸ਼ੀ ਵਾਲਿਆਂ ਲਈ ਬਹੁਤ ਹੀ ਜ਼ਿਆਦਾ ਲਾਭਕਾਰੀ ਹੈ। ਇਸ ਨਾਲ ਇਹਨਾਂ ਦੇ ਸਮੱਸਿਆਵਾਂ ਕਾਫੀ ਘਟ ਜਾਣਗੀਆਂ। ਨੰਬਰ 2, ਸਿੰਘ ਰਾਸ਼ੀ ਵਾਲਿਆਂ ਨੂੰ ਆਪਣੀ ਚੰਗੀ ਸੰਗਤ ਰੱਖਣੀ ਚਾਹੀਦੀ ਹੈ, ਭਾਵ ਉਹਨਾਂ ਨੂੰ ਨਕਾਰਾਤਮਕ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ ਹੈ ਜੋ ਇਹਨਾਂ ਦੇ ਮਨੋਬਲ ਨੂੰ ਤੋੜਦੇ ਹਨ। ਨੰਬਰ 3, ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਤੇ ਸ਼ੁੱਕਰਦੇਵ ਦੀ ਚਾਲ ਬਦਲਣ ਨਾਲ ਬਹੁਤ ਅਸਰ ਹੋਣ ਵਾਲਾ ਹੈ, ਜਿਸ ਕਰਕੇ ਇਹਨਾਂ ਦੇ ਆਪਣੇ ਜੀਵਨ ਸਾਥੀ ਨਾਲ ਛੋਟੀ-ਛੋਟੀ ਗੱਲਾਂ ਤੋਂ ਬਹੁਤ ਜ਼ਿਆਦਾ ਲੜਾਈ ਹੋ ਸਕਦੀ ਹੈ। ਸ਼ੁੱਕਰਦੇਵ ਕਮਜ਼ੋਰ ਹੋਣ ਕਰਕੇ ਇਹ ਫਾਲਤੂ ਖਰਚੇ ਬਹੁਤ ਜ਼ਿਆਦਾ ਕਰ ਸਕਦੇ ਹਨ, ਜਿਸ ਕਰਕੇ ਇਹਨਾਂ ਦੀ ਜੇਬ ਤੇ ਬਹੁਤ ਅਸਰ ਪੈ ਸਕਦਾ ਹੈ। ਤੁਲਾ ਰਾਸ਼ੀ ਦੇ ਜਾਤਕ ਮਨ ਵਿੱਚ ਹਮੇਸ਼ਾ ਸੰਦੇਹ ਦੀ ਭਾਵਨਾ ਬਹੁਤ ਜ਼ਿਆਦਾ ਮਹਿਸੂਸ ਕਰ ਸਕਦੇ ਹਨ, ਮਤਲਬ ਇਹ ਹਰ ਕਿਸੇ ਤੇ ਸ਼ੱਕ ਕਰ ਸਕਦੇ ਹਨ, ਜਿਸ ਕਰਕੇ ਇਹਨਾਂ ਦੇ ਸਭ ਰਿਸ਼ਤੇ ਖਰਾਬ ਹੋ ਸਕਦੇ ਹਨ। ਇਸ ਲਈ ਇਹਨਾਂ ਨੂੰ ਇਹ ਯਕੀਨ ਬਣਾਈ ਰੱਖਣਾ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਆਪਣੇ ਰਿਸ਼ਤਿਆਂ ਵਿੱਚ ਸੁਧਾਰ ਲਈ ਇਹ ਉਪਾਅ ਜ਼ਰੂਰ ਕਰਨੇ ਚਾਹੀਦੇ ਹਨ। ਨੰਬਰ 1, ਆਪਣੇ ਜੀਵਨ ਸਾਥੀ ਨੂੰ ਚਿੱਟਾ ਕੱਪੜਾ ਗਿਫਟ ਕਰੋ, ਜਿਸ ਨਾਲ ਤੁਹਾਡੇ ਸੰਬੰਧ ਵਧੀਆ ਹੋਣਗੇ। ਨੰਬਰ 2, ਸ਼ੁੱਕਰਦੇਵ ਦੇ ਬੀਜ ਮੰਤਰ ਦਾ ਜਪ 108 ਵਾਰ ਕਰਨਾ ਚਾਹੀਦਾ ਹੈ। ਮੰਤਰ ਬਾਰੇ ਜਾਣਨ ਲਈ ਕਮੈਂਟ ਬਾਕਸ ਵਿੱਚ ਤੁਲਾ ਰਾਸ਼ੀ ਲਿਖੋ, ਜਿਸ ਨਾਲ ਸ਼ੁੱਕਰਦੇਵ ਤੁਹਾਨੂੰ ਮਾਨਸਿਕ ਸ਼ਾਂਤੀ ਦੇਣਗੇ। ਨੰਬਰ 4, ਮਕਰ ਰਾਸ਼ੀ। ਦੋਸਤੋ, ਮਕਰ ਰਾਸ਼ੀ ਵਾਲਿਆਂ ਨੂੰ 2 ਮਾਰਚ ਨੂੰ ਕਿਸੇ ਵੀ ਨਵੀਂ ਡੀਲ ਜਾਂ ਇਨਵੈਸਟਮੈਂਟ ਤੋਂ ਦੂਰ ਰਹਿਣਾ ਚਾਹੀਦਾ ਹੈ, ਨਹੀਂ ਤਾਂ ਇਹਨਾਂ ਨੂੰ ਨੁਕਸਾਨ ਹੋ ਸਕਦਾ ਹੈ। ਤੁਹਾਡੇ ਪੁਰਾਣੇ ਰਿਸ਼ਤੇ ਜਾਂ ਦੋਸਤੀਆਂ ਵਿੱਚ ਬਹੁਤ ਦੂਰੀ ਆ ਸਕਦੀ ਹੈ, ਜਿਸ ਨਾਲ ਤੁਹਾਡੇ ਵਿਰੋਧੀ ਬਹੁਤ ਵੱਧ ਜਾਣਗੇ ਤੇ ਵਿਅਕਤੀਆਂ ਦੇ ਵਿਰੋਧ ਨਵੀਆਂ ਸਾਜ਼ਿਸ਼ਾਂ ਬਣ ਸਕਦੀਆਂ ਹਨ, ਜਿਸ ਕਰਕੇ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਤੁਹਾਡੀ ਇੱਜ਼ਤ ਤੇ ਦਾਗ ਲੱਗ ਸਕਦਾ ਹੈ। ਇਸ ਲਈ ਤੁਹਾਨੂੰ ਅੱਗੇ ਦੱਸੇ ਉਪਾਅ ਜ਼ਰੂਰ ਕਰਨੇ ਚਾਹੀਦੇ ਹਨ। ਨੰਬਰ 1, ਮਕਰ ਰਾਸ਼ੀ ਵਾਲਿਆਂ ਨੂੰ ਮਾਤਾ ਦੁਰਗਾ ਦੀ ਪੂਜਾ ਕਰਨਾ ਬਹੁਤ ਹੀ ਫਲਦਾਇਕ ਹੈ ਤੇ ਇਹਨਾਂ ਨੂੰ ਸ਼ੁੱਕਰਵਾਰ ਦਾ ਵਰਤ ਰੱਖਣਾ ਬਹੁਤ ਹੀ ਜ਼ਿਆਦਾ ਲਾਭਕਾਰੀ ਹੈ, ਜਿਸ ਨਾਲ ਸਮਾਜ ਵਿੱਚ ਤੁਹਾਡੀ ਇੱਜ਼ਤ ਵਧੇਗੀ। ਨੰਬਰ 2, ਘਰ ਵਿੱਚ ਗੁਲਾਬੀ ਫੁੱਲ ਰੱਖੋ, ਜਿਸ ਨਾਲ ਤੁਹਾਡੇ ਸ਼ੁੱਕਰ ਗ੍ਰਹਿ ਸ਼ਾਂਤ ਰਹੇਗਾ। ਨੰਬਰ 5, ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਮਨ ਵਿੱਚ ਹਮੇਸ਼ਾ ਦੋ ਵਿਚਾਰ ਚੱਲਦੇ ਹਨ, ਜਿਸ ਕਰਕੇ ਇਹ ਬਹੁਤ ਸੰਘਰਸ਼ ਮਹਿਸੂਸ ਕਰ ਸਕਦੇ ਹਨ। ਦੋਹਰੇ ਵਿਚਾਰ ਹੋਣ ਕਰਕੇ ਇਹਨਾਂ ਦੇ ਵਿਆਹ ਦੇ ਜੀਵਨ ਵਿੱਚ ਬਹੁਤ ਸਮੱਸਿਆਵਾਂ ਆ ਸਕਦੀਆਂ ਹਨ ਤੇ ਨਾਲ ਹੀ ਮੀਨ ਰਾਸ਼ੀ ਦਾ ਆਤਮ ਵਿਸ਼ਵਾਸ ਵੀ ਬਹੁਤ ਘਟ ਸਕਦਾ ਹੈ। ਮੀਨ ਰਾਸ਼ੀ ਵਾਲਿਆਂ ਨੂੰ ਅੱਗੇ ਦੱਸੇ ਉਪਾਅ ਜ਼ਰੂਰ ਕਰਨੇ ਚਾਹੀਦੇ ਹਨ। ਨੰਬਰ 1, ਹਰ ਸ਼ੁੱਕਰਵਾਰ ਕਿਸੇ ਗਰੀਬ ਔਰਤ ਨੂੰ ਮਠਿਆਈ ਖਿਲਾਓ। ਨੰਬਰ 2, ਚਿੱਟੇ ਕੱਪੜੇ ਪਾਓ ਤੇ ਸ਼ੁੱਕਰਵਾਰ ਨੂੰ ਨਹਾਉਣ ਵਾਲੇ ਪਾਣੀ ਵਿੱਚ ਗੁਲਾਬ ਦੇ ਫੁੱਲ ਮਿਲਾ ਕੇ ਨਹਾਉਣਾ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸ਼ੁਭਕਾਰੀ ਹੈ। ਉੱਪਰ ਦੱਸੇ ਉਪਾਅ ਤੋਂ ਇਲਾਵਾ ਤੁਸੀਂ ਇਹ ਉਪਾਅ ਵੀ ਕਰਕੇ ਆਪਣੀ ਮੁਸੀਬਤਾਂ ਨੂੰ ਖਤਮ ਕਰ ਸਕਦੇ ਹੋ। ਨੰਬਰ 1, ਘਰ ਵਿੱਚ ਖੁਸ਼ਬੂ ਵਾਲੀ ਅਗਰਬੱਤੀ ਲਗਾਓ ਤੇ ਹਰ ਸ਼ੁੱਕਰਵਾਰ ਨੂੰ ਚਿੱਟੇ ਕੱਪੜੇ ਪਾਓ। ਨੰਬਰ 2, ਤੁਸੀਂ ਮਾਤਾ ਲਕਸ਼ਮੀ ਜੀ ਦਾ ਬੀਜ ਮੰਤਰ ਓਮ ਸ਼੍ਰੀ ਮਹਾਲਕਸ਼ਮੀ ਨਮः ਦਾ ਜਪ ਕਰ ਸਕਦੇ ਹੋ, ਜਿਸ ਨਾਲ ਤੁਹਾਡੇ ਉੱਪਰ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਣੀ ਰਹਿੰਦੀ ਹੈ। ਨੰਬਰ 3, ਆਪਣੇ ਪ੍ਰੇਮ ਸੰਬੰਧਾਂ ਨੂੰ ਸੁਧਾਰਨ ਲਈ ਆਪਣੇ ਪਾਰਟਨਰ ਨਾਲ ਖੁੱਲ੍ਹ ਕੇ ਗੱਲ ਕਰੋ, ਕੋਈ ਵੀ ਲੁਕਾ ਨਾ ਰੱਖੋ। ਨੰਬਰ 4, ਲੋੜਵੰਦਾਂ ਨੂੰ ਦਾਨ ਕਰੋ ਤੇ ਇਸ ਦੇ ਨਾਲ ਹੀ ਸ਼ੁੱਕਰ ਗ੍ਰਹਿ ਸ਼ਾਂਤ ਹੋ ਜਾਵੇਗਾ ਤੇ ਸਕਾਰਾਤਮਕ ਊਰਜਾ ਤੁਹਾਡੇ ਕੋਲ ਆਵੇਗੀ। ਤਾਂ ਦੋਸਤੋ, ਇਹ ਸੀ ਸ਼ੁੱਕਰ ਦੇਵ ਦੇ ਵਕਰੀ ਹੋਣ ਦਾ ਅਸਰ ਤੇ ਇਸ ਤੋਂ ਬਚਣ ਦੇ ਉਪਾਅ। ਜੇਕਰ ਤੁਹਾਨੂੰ ਵੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਜੇਕਰ ਤੁਹਾਡੀ ਵੀ ਰਾਸ਼ੀ ਇਹਨਾਂ ਵਿੱਚੋਂ ਇੱਕ ਹੈ ਤਾਂ ਕਮੈਂਟ ਕਰਕੇ ਜੈ ਮਾਤਾ ਦੀ ਲਿਖੋ ਤੇ ਆਪਣੀ ਸਕਾਰਾਤਮਕ ਊਰਜਾ ਨੂੰ ਬਣਾਈ ਰੱਖੋ। ਅਸੀਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਦਿਲਚਸਪ ਵੀਡੀਓ ਨਾਲ। ਜੈ ਮਾਤਾ ਦੀ ਦੋਸਤੋ।